ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਸਭ ਦਾ। ਕਹਿੰਦੇ, ਕੋਈ ਹੰਝੂ ਕੇਰਦਾ, ਕੋਈ ਗਦੌੜਾ ਫੇਰਦਾ। ਨਿੱਗਰ ਸਮਾਜ ਵਿੱਚ ਲੋਕਾਂ ਨਾਲ ਜੁੜੇ ਰਸਮੋ ਰਿਵਾਜ, ਖੁਸ਼ੀਆਂ ਗਮੀਆਂ, ਜਨਮ ਮਰਨ, ਵਿਆਹ ਸ਼ਾਦੀਆਂ, ਮੇਲੇ ਮੁਸਾਵੇ ਭਾਵਨਾਵਾਂ ਦੀ ਪੂਰਤੀ ਅਤੇ ਥਵਾਕ ਰੱਖਣ ਲਈ ਸਾਂਝੇ ਤੌਰ 'ਤੇ ਮਨਾਏ ਜਾਂਦੇ ਰਹੇ ਆ। ਉਸਾਰੂ ਰੀਤੀ ਰਿਵਾਜਾਂ ਨੂੰ ਕਦੇ ਨੀਵਾਂ ਨਹੀਂ ਹੋਣ ਦਿੱਤਾ ਜਾਂਦਾ ਸੀ। ਸਾਰੇ ਕਬੀਲਿਆਂ, ਸਾਰੀਆਂ ਜਾਤੀਆਂ ਨੂੰ ਜੋੜਨ ਲਈ ਵਿਆਹ ਦੇ ਸਮੇਂ ਇੱਕ ਸੇਰ ਮਠਿਆਈ ਬਿਨਾਂ ਵਿਤਕਰੇ ਦੇ ਹਰੇਕ ਘਰ ਭੇਜੀ ਜਾਂਦੀ ਸੀ। ਦਲਿਤਾਂ ਦੇ ਘਰੇ ਅੱਧਾ ਸੇਰ ਘਰੇ ਪੱਕੀ ਮਠਿਆਈ ਪਹੁੰਚਾਈ ਜਾਂਦੀ ਸੀ। ਬਦਲੇ ਵਿੱਚ ਉਹਨਾਂ ਤੋਂ ਕੁਝ ਵੀ ਨਹੀਂ ਸੀ ਲਿਆ ਜਾਂਦਾ। ਇਹ ਰੀਤੀ ਰਿਵਾਜ ਇੰਨੇ ਜ਼ਰੂਰੀ ਹੁੰਦੇ ਸਨ, ਹਰੇਕ ਇਹਨਾਂ ਦੀ ਪੂਰਤੀ ਲਈ ਯਤਨ ਕਰਦਾ। ਇਹਨਾਂ ਨੂੰ ਮਨਾਉਣ ਦਾ ਮੰਤਵ ਖੁਸ਼ੀ ਨੂੰ ਵਧਾਉਣਾ ਅਤੇ ਗਮੀ ਨੂੰ ਘਟਾਉਣਾ, ਸਮਾਜ, ਪਰਿਵਾਰ, ਕਬੀਲੇ ਨੂੰ ਏਕਤਾ ਪ੍ਰਦਾਨ ਕਰਨਾ ਹੁੰਦਾ ਸੀ। ਸਮਾਜ ਦੇ ਮੋਹਤਬਰ ਆਦਮੀ ਅਤੇ ਸਿਆਣੀਆਂ, ਹੰਢੀਆਂ ਵਰਤੀਆਂ ਔਰਤਾਂ ਬੜਾ ਮਜ਼ਬੂਤ ਇਰਾਦਾ ਰੱਖਿਆ ਕਰਦੀਆਂ ਸਨ। ਖੁਸ਼ੀ ਭਾਵੇਂ ਘੱਟ ਸਾਂਝੀ ਕੀਤੀ ਜਾਵੇ, ਪਰ ਦੁੱਖ ਹਰ ਹਾਲਤ ਵਿੱਚ ਵੰਡਾਉਣਾ ਚਾਹੀਦਾ ਹੈ। ਗਮੀ ਸਾਂਝੀ ਕਰਨ ਨਾਲ, ਹਮਦਰਦੀ ਜਤਾਉਣ ਨਾਲ ਦੁਖੀ ਮਨ ਨੂੰ ਸਕੂਨ ਮਿਲਦਾ ਹੈ ਤੇ ਹੋਰ ਜ਼ਿਆਦਾ ਨੇੜੇ ਹੋ ਜਾਂਦਾ ਹੈ। ਅਜਿਹੇ ਮੌਕਿਆਂ 'ਤੇ ਉਸਾਰੂ, ਦਿਲ ਨੂੰ ਟੁੰਬਣ, ਉਤਸ਼ਾਹ ਦੇਣ ਵਾਲੇ ਬੜਾ ਕੀਮੀਆ ਹੁੰਦੇ ਹਨ। ਤਜਰਬਾ ਰੱਖਣ ਵਾਲੀਆਂ ਔਰਤਾਂ ਦੇ ਪਿਆਰੇ ਮਿਠਾਸ ਭਰੇ ਬੋਲ ਦਿਲ ਨੂੰ ਠੁੰਮਣਾ ਦੇਣ ਵਾਲੇ ਹੁੰਦੇ ਹਨ ਤੇ ਸ਼ਬਦਾਂ ਦੇ ਰਾਹੀਂ ਔਰਤਾਂ ਦੇ ਪਿਆਰੇ ਦੁੱਖ ਦੀ ਘਟਨਾ ਨੂੰ ਸਾਹਮਣੇ ਸਾਕਾਰ ਕਰ ਦਿੰਦੀਆਂ ਸਨ। ਆਵਾਜ਼ ਨਹੀਂ। ਕਈ ਔਰਤਾਂ ਦੇ ਵੈਣ ਉਦਾਸੀ ਭਰੇ ਲੋਕ ਗੀਤਾਂ ਵਰਗੇ ਹੁੰਦੇ ਸਨ, ਦੁਖੀ ਮਨ ਨੂੰ ਵਿੰਨ੍ਹ ਦਿੰਦੇ, ਵੈਰਾਗ ਪੈਦਾ ਕਰਦੇ। ਵੈਰਾਗ ਕਾਰਨ ਅੱਖਾਂ ਵਿੱਚੋਂ ਜੋ ਹੰਝੂ ਕਿਰਦੇ, ਉਹ ਦਿਲ ਦੀ ਬੋਲੀ ਬੋਲਦੇ ਸਨ। ਦੁਖੀ ਹੁਬਕਿਆਂ ਰਾਹੀਂ ਉਹਨਾਂ ਨੂੰ ਬਾਹਰ ਕੱਢਦਾ ਤਾਂ ਅੰਦਰਲਾ ਦੁੱਖ ਕੁਝ ਪਲਾਂ ਲਈ ਅਲੋਪ ਹੋ ਜਾਂਦਾ।
ਇਸ ਲਈ ਸਿਆਣੇ ਆਖਿਆ ਕਰਦੇ ਸਨ, ਬੰਦੇ ਨੂੰ ਰੋ ਲੈਣਾ ਚਾਹੀਦਾ ਹੈ, ਚੁੱਪ ਨਹੀਂ ਕਰਾਉਣਾ ਚਾਹੀਦਾ। ਜਦੋਂ ਦੁਖੀ ਮਨ ਚੁੱਪ ਕਰਕੇ ਬੈਠ ਜਾਵੇ, ਉਸ ਨਾਲ ਦੁੱਖ ਸਾਂਝਾ ਕਰਨ ਵਾਲਾ ਕੋਈ ਨਾ ਹੋਵੇ ਤਾਂ ਉਹਦੇ ਮਨ ਵਿੱਚ ਕਈ ਗੁੰਝਲਾਂ ਬਣ ਜਾਂਦੀਆਂ ਹਨ ਅਤੇ ਸਮਾਂ ਪਾ ਕੇ ਉਹ ਸਰੀਰਕ ਬਿਮਾਰੀਆਂ ਵਿੱਚ ਬਦਲ ਜਾਂਦੀਆਂ ਹਨ। ਉਸ ਦੇ ਕਬੀਲਦਾਰੀ ਦੇ ਕੰਮਾਂ ਨੂੰ ਲੋਕ ਆਪਣਾ ਸਮਝ ਕੇ ਹੱਥ ਵਟਾਉਂਦੇ, ਮਦਦ ਕਰਦੇ, ਆਰਥਿਕ ਸਹਾਇਤਾ ਕਰਦੇ। ਲੀੜੇ ਕੱਪੜੇ ਦੀ ਲੋੜ ਹੁੰਦੇ ਤਾਂ ਉਸਦਾ ਪ੍ਰਬੰਧ ਕਰਦੇ। ਦੁੱਖ ਦੇ ਕਾਰਨ ਕਿਸੇ ਵਿਅਕਤੀ ਨੂੰ ਸਮਾਜ ਨਾਲੋਂ ਟੁੱਟਣ ਨਹੀਂ ਦਿੰਦੇ ਸਨ, ਕਿਉਂਕਿ ਉਸਦੇ ਟੁੱਟਣ ਦੇ ਨਾਲ ਸਮਾਜ, ਪਿੰਡ, ਕਬੀਲੇ, ਜਾਤੀ ਦੀ ਬਦਨਾਮੀ ਹੁੰਦੀ। ਜਿਹੜੀ ਕੁਦਰਤ ਨੇ ਕਰਤੀ, ਉਹਦਾ ਇਲਾਜ ਨਹੀਂ ਹੋ ਸਕਦਾ, ਪਰ ਹੋਰ ਸਾਰੇ ਦੁੱਖ ਲੋਕਾਂ ਦੇ ਥਵਾਕ ਨਾਲ ਵੰਡਾਏ ਜਾਂਦੇ ਰਹੇ ਹਨ। ਇੱਕ ਰਸਮ ਬੜੀ ਅਹਿਮ ਹੁੰਦੀ ਸੀ, ਜਿਹੜੀ ਸੁਰਗਵਾਸੀ ਨੂੰ ਸੋਨੇ ਦੀ ਪੌੜੀ ਚੜ੍ਹਾਉਂਦੀ ਤੇ ਵੱਡਾ ਕਰਦੀ ਸੀ। ਕੁਝ ਲੋਕ ਕਿਹਾ ਕਰਦੇ, ਤੁਸੀਂ ਬੁੜ੍ਹੇ ਦਾ ਵਿਆਹ ਕਰਨਾ ਹੈ। ਵੈਸੇ ਮਨਾਉਣ ਸਮੇਂ ਵਿਆਹ ਵਰਗਾ ਮਾਹੌਲ ਹੋਇਆ ਕਰਦਾ ਸੀ। ਜਿਹੜੇ ਬਜ਼ੁਰਗ ਪੋਤਿਆਂ, ਪੜੋਤਿਆਂ, ਨੱਤਿਆਂ ਤੱਕ ਪਹੁੰਚ ਜਾਂਦੇ ਸਨ, ਭਾਵ ਸੈਂਕੜੇ ਦੀ ਉਮਰ ਟੱਪ ਜਾਂਦੇ, ਉਹ ਜਿਊਣ ਮਰਨ ਵੀ ਕਰਿਆ ਕਰਦੇ। ਉਹਨਾਂ ਦਾ ਵਿਚਾਰ ਹੁੰਦਾ ਕਿ ਮਰੇ ਮਗਰੋਂ ਸਾਰਿਆਂ ਨੂੰ ਇਕੱਠੇ ਕਰਨ ਦਾ ਕੀ ਫਾਇਦਾ? ਭਾਵੇਂ ਇਕੱਠ ਕੀਤਾ ਜਾਵੇ ਪਰ ਮਰੇ ਬੰਦੇ ਨੂੰ ਤਾਂ ਉਸਦਾ ਕੋਈ ਤਸੱਰ ਨਹੀਂ। ਬਜ਼ੁਰਗ ਰੀਤੀ ਰਿਵਾਜਾਂ ਅਨੁਸਾਰ ਸਧਾਰਨ ਪਾਠ, ਸ੍ਰੀ ਅਖੰਡ ਪਾਠ ਸਾਹਿਬ ਜਾਂ ਕੋਈ ਰਸਮ ਅਦਾ ਕਰਦੇ ਅਤੇ ਸਾਰੇ ਰਿਸ਼ਤੇਦਾਰਾਂ, ਮਿੱਤਰਾਂ, ਸਨੇਹੀਆਂ ਨੂੰ ਸੱਦ ਲਿਆ ਕਰਦੇ। ਉਹ ਸਨਮਾਨ ਸਹਿਤ ਬਜ਼ੁਰਗਾਂ ਨੂੰ ਮਿਲਦੇ, ਦੁੱਖ ਸੁੱਖ ਪੁੱਛਦੇ, ਪੁੰਨ ਦਾਨ ਕਰਨ ਲਈ ਚੌਲਾਂ ਦੇ ਕੜਾਹੇ ਕੱਢੇ ਜਾਂਦੇ, ਬੱਚਿਆਂ ਨੂੰ ਸੱਦਾ ਦੇ ਕੇ ਖਵਾਏ ਜਾਂਦੇ, ਕਬੀਲੇ ਨੂੰ ਲੰਗਰ ਛਕਾਇਆ ਜਾਂਦਾ, ਭਾਵ ਰੋਟੀ ਕੀਤੀ ਜਾਂਦੀ। ਜਿਉਂਦਿਆਂ ਸਾਰਿਆਂ ਨੂੰ ਮਿਲਣ ਕਰਕੇ ਬਜ਼ੁਰਗ ਖੁਸ਼ ਹੋ ਜਾਂਦਾ, ਨਾਲੇ ਇਹ ਵੀ ਕਹਿ ਦਿੰਦੇ, ਜੱਗ ਜਿਉਂਦਿਆਂ ਦੇ ਮੇਲੇ। ਮਰਨ ਪਿੱਛੋਂ ਰਸਮ ਨਿਭਾਉਣ ਅਤੇ ਨੱਕ ਨਮੂਜ ਰੱਖਣ ਜਾਂ ਸਮਾਜ ਦੀ ਏਕਤਾ ਨੂੰ ਹੁਲਾਰਾ ਦੇਣ ਲਈ ਬਜ਼ੁਰਗਾਂ ਦਾ ਬਬਾਨ ਕੱਢਿਆ ਜਾਂਦਾ ਸੀ। ਪਿੰਡ ਵਿੱਚ ਤੋਲਵਾਂ ਗਦੌੜਾ ਫੇਰਿਆ ਜਾਂਦਾ। ਬਜ਼ੁਰਗ ਵੱਡਾ ਹੋ ਜਾਂਦਾ, ਪਰ ਉਸ ਦੇ ਨਾਲ ਪਿੰਡ ਵਿੱਚ ਪਰਿਵਾਰ ਦੀ ਬੱਲੇ ਬੱਲੇ ਹੋ ਜਾਂਦੀ। ਬਹੁਤ ਬਹੁਤ ਧੰਨਵਾਦ ਹੈ ਜੀ ਸਭ ਦਾ, ਬਹੁਤ ਬਹੁਤ ਸਵਾਗਤ। ਪਰ ਉਸ ਦੇ ਨਾਲ।
ਜਦੋਂ ਵੱਡੇ ਪਰਿਵਾਰ ਵਾਲਾ ਵੱਡੀ ਉਮਰ ਭੋਗ ਕੇ ਪੂਰਾ ਹੁੰਦਾ ਤਾਂ ਮਰਨ ਦਿਨ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਸੀ। ਸਾਰੇ ਕੁੜਮਾਂ-ਜੁੜਮਾਂ, ਰਿਸ਼ਤੇਦਾਰਾਂ ਅਤੇ ਮਿੱਤਰ-ਪਿਆਰਿਆਂ ਨੂੰ ਸਨਮਾਨ ਸਹਿਤ ਸੁਣਾਉਣੀ ਭੇਜੀ ਜਾਂਦੀ ਅਤੇ ਦਿਨ ਦੱਸਿਆ ਜਾਂਦਾ। ਜਦੋਂ ਨੁਹਾ-ਧੁਆ ਕੇ ਸੀੜ੍ਹੀ ਉੱਤੇ ਪਾਇਆ ਜਾਂਦਾ ਤਾਂ ਉਹਨੂੰ ਚੰਗੀ ਤਰ੍ਹਾਂ ਸਜਾਇਆ ਜਾਂਦਾ, ਬੁਲਬੁਲੇ ਤੇ ਰੰਗਦਾਰ ਡੰਡੀਆਂ ਲਾਈਆਂ ਜਾਂਦੀਆਂ। ਪੋਤੇ-ਪੜੋਤੇ ਜਦੋਂ ਕਾਨੀਂ ਲੱਗਦੇ ਤਾਂ ਕੁੜਮਾਈ ਤੇ ਘਰ ਵਾਲੇ ਵਿਵਾਨ ਦੀ ਤਿਆਰੀ ਕਰਦੇ।
ਜਦੋਂ ਵੱਡੇ ਪਰਿਵਾਰ ਵਾਲਾ ਵੱਡੀ ਉਮਰ ਭੋਗ ਕੇ ਪੂਰਾ ਹੁੰਦਾ। God bless you, welcome and thank you so much. Thank you so much. God bless you all. ਜਦੋਂ ਵੱਡੇ ਪਰਿਵਾਰ ਵਾਲਾ ਵੱਡੀ ਉਮਰ ਭੋਗ ਕੇ ਪੂਰਾ ਹੁੰਦਾ ਤਾਂ ਮਰਨ ਦਿਨ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ। ਸਾਰੇ ਕੁੜਮਾਂ, ਜੁੜਮਾਂ, ਰਿਸ਼ਤੇਦਾਰਾਂ ਅਤੇ ਮਿੱਤਰ ਪਿਆਰਿਆਂ ਨੂੰ ਸਨਮਾਨ ਸਹਿਤ ਸੁਣਾਉਣੀ ਭੇਜੀ ਜਾਂਦੀ, ਦਿਨ ਦੱਸਿਆ ਜਾਂਦਾ। ਕਹਿੰਦੇ ਤਬਦੀਲੀ ਜਿਹੜੀ ਹੈਗੀ ਆ ਕੁਦਰਤ ਦਾ ਅਟੱਲ ਨਿਯਮ ਹੈ। ਕਹਿੰਦੇ ਮਰਨੇ ਦੇ ਨਾਲ ਇੱਕ ਜੁੜੀ ਪਿੰਡ ਦੀ ਸਾਂਝ ਪਚੀਜਗੀ ਦੇਣ ਲਈ ਇੱਕ ਹੋਰ ਰਸਮ ਨਿਭਾਈ ਜਾਂਦੀ ਸੀ, ਜਿਸ ਨੂੰ ਗਧੌੜਾ ਫੇਰਨਾ ਕਿਹਾ ਜਾਂਦਾ ਸੀ। ਗਧੌੜਾ ਕੀ ਹੁੰਦਾ ਸੀ? ਇਹ ਇੱਕ ਕਿਸਮ ਦੀ ਬਹੁਤ ਸੁਆਦੀ ਅਤੇ ਵਧੀਆ ਮਠਿਆਈ ਹੋਇਆ ਕਰਦੀ ਸੀ। ਦੇਸੀ ਘਿਓ ਕੜਾਹੀ ਵਿੱਚ ਸੁੱਟ ਕੇ ਵਿੱਚ ਖੰਡ ਪਾ ਕੇ ਚਾਸ਼ਨੀ ਬਣਾਈ ਜਾਂਦੀ। ਦੇਸੀ ਘਿਓ ਵਿੱਚ ਖੰਡ ਨੂੰ ਕਾੜ੍ਹਿਆ ਜਾਂਦਾ ਸੀ, ਫਿਰ ਉਸ ਦੀ ਬਰਫੀ ਵਾਂਗੂ ਸ਼ਕਲ ਬਣ ਜਾਂਦੀ ਸੀ। ਮਾੜੇ ਥੀੜੇ ਪਰਿਵਾਰ ਲਈ ਇਹ ਰਸਮ ਨਿਭਾਉਣੀ ਸੌਖੀ ਨਹੀਂ ਹੁੰਦੀ ਸੀ, ਕਿਉਂਕਿ ਖਰਚਾ ਬਹੁਤ ਆਉਂਦਾ ਸੀ। ਮਣਾਂ ਮੂੰਹੀਂ ਘਿਓ ਅਤੇ ਖੰਡ ਲੱਗਿਆ ਕਰਦੀ, ਪਰ ਉਹਨਾਂ ਲਈ ਇਹ ਰਸਮ ਜ਼ਰੂਰੀ ਨਹੀਂ ਸੀ। ਸਿਰਫ ਸੱਜਦੇ ਪੁੱਜਦੇ ਘਰ ਹੀ ਇਸ ਰਸਮ ਨੂੰ ਨਿਭਾਇਆ ਕਰਦੇ ਸਨ। ਸਾਰੇ ਪਿੰਡ ਵਿੱਚ ਇਹ ਮਠਿਆਈ ਵੰਡਣ ਕਰਕੇ ਪਰਿਵਾਰ ਦੂਰ ਦੂਰ ਤਾਈਂ ਮਸ਼ਹੂਰ ਹੋ ਜਾਂਦਾ ਅਤੇ ਲੋਕ ਯਾਦ ਕਰਦੇ ਕਿ ਭਾਈ ਫਲਾਨਿਆਂ ਨੇ ਆਪਣਾ ਪੜਦਾਦਾ ਮਰੇ 'ਤੇ ਗਧੌੜਾ ਫੇਰਿਆ ਸੀ। ਤਬਦੀਲੀ ਕੁਦਰਤ ਦਾ ਅਟੱਲ। ਸਮੇਂ ਦੀ ਗਰਦਿਸ਼ ਨਾਲ ਬਦਲਾਅ ਨਾ ਆਵੇ ਤਾਂ ਕੁਦਰਤ।
ਤਬਦੀਲੀ ਕੁਦਰਤ ਦਾ ਨਿਜ਼ਮ ਹੈ। ਸਮੇਂ ਦੀ ਗਰਦਿਸ਼ ਨਾਲ ਬਦਲਾਅ ਜ਼ਰੂਰੀ ਹੈ। ਜੇ ਬਦਲਾਅ ਨਾ ਆਵੇ ਤਾਂ ਕੁਦਰਤ ਦੀ ਸਾਰੀ ਕਿਰਿਆ ਨੀਰਸ ਹੋ ਜਾਂਦੀ ਹੈ। ਕਿਸੇ ਵੇਲੇ ਮਰਨੇ ਦੀ ਰਸਮ ਨੂੰ ਮਾਨਤਾ ਹੁੰਦੀ ਸੀ, ਪਰ ਅੱਜ ਇਸ ਨੂੰ ਖਾਨਾ ਪੂਰਤੀ ਕਰਨੀ ਆਖ ਕੇ ਸੰਨ ਕੀਤਾ ਜਾਂਦਾ ਹੈ। ਕਿਹਾ ਜਾਂਦਾ, ਮਰਿਆਂ ਨੂੰ ਕੌਣ ਯਾਦ ਕਰਦਾ ਹੈ, ਕਿਉਂਕਿ ਸਤਿਕਾਰ ਦੀ ਭਾਵਨਾ ਖਤਮ ਹੋ ਗਈ ਹੈ। ਅੱਜ ਵੱਡੇ ਛੋਟੇ ਜਨਮ ਦਿਨ ਜ਼ਰੂਰ ਮਨਾਉਂਦੇ ਹਨ। ਬੜੀਆਂ ਚੱਕਵੀਆਂ ਪਾਰਟੀਆਂ ਕੀਤੀਆਂ ਜਾਂਦੀਆਂ ਹਨ। ਗਮੀ, ਖੁਸ਼ੀ, ਵਿਆਹ, ਸ਼ਾਦੀਆਂ ਮਨਾਉਣ ਦੀਆਂ ਰਸਮਾਂ ਵਿੱਚ ਢੇਰ ਸਾਰੀਆਂ ਤਬਦੀਲੀਆਂ ਹੋਈਆਂ ਹਨ। ਅੱਜ ਕੱਲ੍ਹ ਪੁਰਾਣੀਆਂ ਰਸਮਾਂ ਨਹੀਂ ਨਿਭਾਈਆਂ ਜਾਂਦੀਆਂ। ਇਹਨਾਂ ਨੂੰ ਫਜ਼ੂਲ, ਬੇਅਰਥ, ਪਖੰਡ ਕਹਿ ਕੇ ਨਿੰਦਿਆ ਜਾਂਦਾ ਹੈ ਅਤੇ ਉਹਨਾਂ ਲੋਕਾਂ ਨੂੰ ਵੀ ਪਛਾਂਹ ਖਿੱਚੂ ਕਿਹਾ ਜਾਂਦਾ ਹੈ। ਪਰ ਉਸ ਵੇਲੇ ਪੁਰਾਣੀਆਂ ਰਸਮਾਂ ਦੀ ਅੱਤ ਦੀ ਲੋੜ ਹੁੰਦੀ ਸੀ। ਇਹ ਪਿੰਡ ਦੇ ਲੋਕਾਂ ਵਿੱਚ ਏਕਤਾ ਦੀ ਭਾਵਨਾ ਲਿਆਉਣ ਲਈ ਕੀਤੀਆਂ ਜਾਂਦੀਆਂ ਸਨ। ਉਸ ਵੇਲੇ ਲੋਕਾਂ ਦਾ ਆਪਸ ਵਿੱਚ ਜੁੜਨਾ ਹੀ ਸਫਲਤਾ ਦੀ ਕੁੰਜੀ ਸੀ। ਇਕੱਲਾ ਬੰਦਾ ਕਿਸੇ ਕੰਮ ਵਿੱਚ ਕਾਮਯਾਬ ਨਹੀਂ ਹੋ ਸਕਦਾ ਸੀ। ਅਜਿਹੀਆਂ ਰਸਮਾਂ ਟੁੱਟਿਆਂ ਨੂੰ ਜੋੜਦੀਆਂ, ਰੁੱਸਿਆਂ ਨੂੰ ਮਨਾਉਂਦੀਆਂ, ਵਿਛੜਿਆਂ ਦਾ ਮੇਲ ਕਰਾਉਂਦੀਆਂ, ਜ਼ਖਮੀ ਹੋਏ ਦਿਲਾਂ 'ਤੇ ਮੱਲ੍ਹਮ ਲਾਉਂਦੀਆਂ, ਉੱਜੜਿਆਂ ਨੂੰ ਵਸਾਉਂਦੀਆਂ, ਭੁੱਖਿਆਂ ਨੂੰ ਰਜਾਉਂਦੀਆਂ, ਕੁਰਾਹੇ ਪਈਆਂ ਨੂੰ ਰਾਹ ਪਾਉਂਦੀਆਂ, ਨਿੱਘਾ ਸਮਾਜ ਦੀ ਨੀਂਹ ਪੱਕੀ ਕਰਦੀਆਂ, ਸਮਾਜਿਕ ਰੁਤਬੇ ਤੇ ਸਤਿਕਾਰ ਨੂੰ ਬਰਕਰਾਰ ਰੱਖਦੀਆਂ ਸਨ। ਸਮਾਜ ਵਿੱਚ ਹਰੇਕ ਵਿਅਕਤੀ ਨੂੰ ਯੋਗ ਥਾਂ ਦਿੰਦੀਆਂ ਸਨ। ਅੱਜ ਇਹਨਾਂ ਰਸਮਾਂ ਦਾ ਭੋਗ ਪੈਣ ਕਰਕੇ ਸਾਂਝੇ ਪਰਿਵਾਰ ਰੇਤ ਦੇ ਟਿੱਬਿਆਂ ਵਾਂਗੂ ਅੱਕ ਦੱਸੀ ਥਾਂ ਚਲੇ ਗਏ, ਪਰ ਸਿਆਣਾ ਬੰਦਾ ਅੱਜ ਵੀ ਇਹਨਾਂ ਰਸਮਾਂ ਦੀ ਮਹੱਤਤਾ ਨੂੰ ਅੱਖੋਂ ਓਹਲੇ ਨਹੀਂ ਕਰ ਸਕਦਾ। ਬਹੁਤ ਬਹੁਤ ਧੰਨਵਾਦ ਜੀ।